ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ Punjab Police Constable 2025 ਦਾ ਜੋ Physical ਦੀ ਤਿਆਰੀ ਕਰ ਰਹੇ ਆ ਉਹਨਾਂ ਕੈਂਡੀਡੇਟਸ ਵਾਸਤੇ, ਕਿਉਂਕਿ ਉਹਨਾਂ ਵਾਸਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵੱਡਾ ਸਰਪ੍ਰਾਈਜ਼ ਆ ਤੇ ਇੱਕ ਬਹੁਤ ਵੱਡਾ ਗਿਵ ਅਵੇ ਉਹਨਾਂ ਲਈ ਆਪਾਂ ਜੋ ਪਲਾਨ ਕੀਤਾਗਾ। ਜੀ ਹਾਂ, ਉਹਨਾਂ ਲਈ ਇੱਕ ਬਹੁਤ ਵੱਡਾ ਗਿਵ ਅਵੇ ਪਲਾਨ ਕੀਤਾ, ਜਿਹਦੇ ਨਾਲ ਤੁਹਾਡਾ 500 ਤੋਂ ਲੈ ਕੇ 1000 ਰੁਪਏ ਤੱਕ ਜੋ ਬੈਨੀਫਿਟ ਆ ਉਹ ਹੋ ਜਾਣਾ ਜੀ। ਕਿਉਂਕਿ ਜਿਹੜੇ ਬੱਚਿਆਂ ਨੂੰ ਪਤਾ ਕਿ ਸਾਡੇ ਮਾਰਕਸ ਵਧੀਆ ਬਣ ਰਹੇ ਆਨਸਰ ਕੀ ਨੂੰ ਮੈਚ ਕਰਕੇ ਤੇ ਸਾਨੂੰ Physical ਦੀ ਕਾਲ ਆਉਣੀ ਹੀ ਆਉਣੀ ਹੈਗੀ, ਉਹਨਾਂ ਲਈ ਅੱਜ ਦੀ ਇਹ ਆਪਾਂ ਵੀਡੀਓ ਬਣਾ ਰਹੇ ਹਾਂਗੇ। ਕਿਉਂਕਿ ਜਦੋਂ Physical ਦੀ ਤਿਆਰੀ ਕਰਦੇ ਆਂਗੇ ਤਾਂ ਇੱਕ ਡਾਈਟ ਪਲਾਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਵਰਕਆਊਟ ਦੇ ਨਾਲ, ਕਿਉਂਕਿ ਜਦੋਂ ਵਰਕਆਊਟ ਕਰਦੇ ਆ ਤਾਂ ਵਰਕਆਊਟ ਤੋਂ ਬਾਅਦ ਜਿਹੜੀ ਰਿਕਵਰੀ ਆਪਣੀ ਉਹ ਰੈਸਟ ਤੇ ਡਾਈਟ ਨੇ ਹੀ ਕਰਨੀ ਹੈਗੀ। ਸੋ ਆਪਣੇ ਨਾਲ ਕੁਝ ਆਪਣੇ ਭਰਾ ਜੋ ਜਿਮਿੰਗ ਦੇ ਵਿੱਚ ਤੇ ਹੋਰ ਐਥਲੈਟਿਕਸ ਦੇ ਵਿੱਚ ਜੁੜੇ ਹੋਏ ਨੇਗੇ, ਉਹ ਆਪਣੇ ਨਾਲ ਨੇਗੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਜੋ ਡਾਈਟ ਪਲਾਨ ਹੈ, ਜੋ ਕਿ ਕੋਈ 500 ਦਾ ਬਣਾਉਂਦਾ, ਕੋਈ 1000 ਦਾ, ਤੇ ਪਰਸਨਲ ਜੋ ਡਾਈਟ ਪਰਸਨਲ ਟ੍ਰੇਨਰਸ ਹੁੰਦੇ ਆ ਉਹ ਤਾਂ ਡਾਈਟ ਪਲਾਨ ਤੁਹਾਨੂੰ ਪਤਾ ਕਿੰਨੇ ਕਿੰਨੇ ਮਹਿੰਗੇ ਦਿੰਦੇ ਹੈਗੇ, ਪਰ ਆਪਾਂ ਤੁਹਾਡੇ ਲਈ ਇਹ ਡਾਈਟ ਪਲਾਨ ਨੇ ਜੋ ਬਿਲਕੁਲ ਹੀ ਫ੍ਰੀ ਦੇਣ ਜਾ ਰਹੇ ਹਾਂ। ਜੀ ਹਾਂ, ਬਿਲਕੁਲ ਹੀ ਫ੍ਰੀ ਦੇਣ ਜਾ ਰਹੇ ਹਾਂ। ਤਾਂ ਇਹ ਤੁਹਾਨੂੰ ਡਾਈਟ ਪਲਾਨ ਕਿਵੇਂ ਮਿਲੇਗਾ, ਇਹ ਤੁਹਾਨੂੰ ਆਪਾਂ ਸਾਰਾ ਪ੍ਰੋਸੀਜਰ ਇੱਥੇ ਸਮਝਾ ਦਿੰਦੇ ਹਾਂ। ਜੋ ਵੀ Physical ਦੀ ਤਿਆਰੀ ਕਰ ਰਹੇ ਆ, ਜੇਕਰ ਤੁਸੀਂ ਡਾਈਟ ਪਲਾਨ ਲੈਣਾ ਚਾਹੁੰਦੇ ਹੋ ਤਾਂ ਥੱਲੇ ਆਪਣੇ Instagram ਦਾ ਜੋ ਲਿੰਕ ਆ, ਠੀਕ ਹੈ ਜੀ, ਉੱਥੇ ਤੁਸੀਂ ਆਪਣੇ ਭਰਾ ਨੂੰ ਮੈਸੇਜ ਕਰਨਾ। ਸਿਰਫ ਹੈਲੋ ਲਿਖ ਕੇ ਨਹੀਂ ਛੱਡਣਾ ਹੈਗਾ, ਤੁਸੀਂ ਉੱਥੇ ਮੈਸੇਜ ਕਰਨਾ ਹੈਗਾ ਜੋ ਹੈਲੋ ਲਿਖ ਕੇ ਕਿ we want, ਮੈਂ ਡਾਈਟ ਪਲਾਨ ਚਾਹੀਦਾ, ਕਿ I want diet plan, ਜਾਂ ਜਿੱਦਾਂ ਵੀ ਤੁਹਾਨੂੰ ਠੀਕ ਲੱਗੇ ਕਿ ਵੀ ਮੈਂ ਡਾਈਟ ਪਲਾਨ ਦੀ ਮੇਰੀ ਡਿਮਾਂਡ ਹੈਗੀ। ਤੇ ਉਹਦੇ ਨਾਲ ਨਾਲ ਤੁਸੀਂ ਆਪਣੀ ਏਜ ਲਿਖਣੀ ਆ, ਤੁਸੀਂ ਆਪਣਾ weight ਲਿਖਣਾ ਗਾ, ਤੁਸੀਂ ਆਪਣੀ ਹਾਈਟ ਲਿਖਣੀ ਹੈਗੀ ਤੇ ਹੋਰ ਬਾਕੀ ਜੋ ਡਿਟੇਲਸ ਨਹੀਂ ਆ ਤੁਹਾਡੀ ਬੋਡੀ ਦੀਆਂ, ਤੁਹਾਨੂੰ ਕੋਈ ਡਿਸੀਜ਼ ਆ ਜਾਂ ਨਹੀਂ ਆ, ਉਹ ਚੀਜ਼ਾਂ ਲਿਖ ਦੇਣੀਆਂ ਨੇਗੀਆਂ। ਤੇ ਤੁਸੀਂ ਰਨਿੰਗ, ਹਾਈ ਜੰਪ ਤੇ ਲੌਂਗ ਜੰਪ ਵਾਸਤੇ ਜੋ ਡਾਈਟ ਪਲਾਨ ਚਾਹੀਦਾ ਹੈਗਾ, ਤੁਸੀਂ ਉਹ ਸਾਰੀਆਂ ਡਿਟੇਲਸ ਨੇਗੀਆਂ ਜਿਹੜੀਆਂ ਉਹ ਤੁਸੀਂ ਸਾਨੂੰ ਆਪਣੀਆਂ ਭੇਜ ਦੇਣੀਆਂ ਕਿ ਕਿੰਨਾ ਟਾਈਮ ਆ ਰਿਹਾ ਹੈਗਾ ਤੇ ਕਿੰਨਾ ਮਤਲਬ ਤੁਸੀਂ ਵਰਕਆਊਟ ਕਰ ਰਹੇ ਹੋ, ਉਹ ਸਾਰੀਆਂ ਚੀਜ਼ਾਂ ਭੇਜ ਦਿਓ ਤੁਸੀਂ। ਤੇ ਤੁਹਾਡੀਆਂ ਕੈਲਰੀਜ਼ ਕਾਊਂਟ ਕਰਕੇ, ਤੁਹਾਨੂੰ ਕਿੰਨੀ ਸਟਰੈਂਥ ਦੀ ਲੋੜ ਆ, ਸਾਰਾ ਕੁਝ ਕਾਊਂਟ ਕਰਕੇ ਆਪਾਂ ਤੁਹਾਨੂੰ ਇੱਕ ਪ੍ਰੋਪਰ ਡਾਈਟ ਪਲਾਨ ਆ ਜੋ ਕਿ ਆਪਾਂ ਟੀਮ ਨਾਲ ਬਹਿ ਕੇ ਬਣਾਵਾਂਗੇ। ਹਰ ਇੱਕ ਬਾਡੀ ਦੇ ਹਿਸਾਬ ਨਾਲ ਉਹਦਾ ਡਾਈਟ ਪਲਾਨ ਅਲੱਗ ਹੁੰਦਾ ਗਾ। ਸੋ ਉਹਨਾਂ ਦਾ ਜੋ ਡਾਈਟ ਪਲਾਨ ਆਪਾਂ ਬਣਾਵਾਂਗੇ ਤੇ ਤੁਹਾਨੂੰ ਇਸ ਵਾਸਤੇ ਕੋਈ ਵੀ ਪੈਸਾ ਦੇਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਤੁਹਾਡਾ ਭਰਾ ਤੁਹਾਡੇ ਲਈ ਆਪ ਕਰ ਰਿਹਾ ਹੈਗਾ, ਤਾਂ ਕਿ ਤੁਸੀਂ ਜੋ Physical ਆ ਉਹ ਬੜੇ ਆਰਾਮ ਨਾਲ ਕੱਢ ਸਕੋ। ਠੀਕ ਹੈ ਜੀ। ਸੋ ਇਹ ਗੱਲ ਕਰਨੀ ਸੀ, ਤੁਸੀਂ Instagram ਦੇ ਉੱਤੇ ਇੱਕ ਵਾਰ ਮੈਸੇਜ ਕਰਿਓ ਕਿ ਡਾਈਟ ਪਲਾਨ, ਸਿਰਫ ਹੈਲੋ ਲਿਖ ਕੇ ਨਾ ਛੱਡਿਓ, ਕਿਉਂਕਿ ਇੱਕ ਵਾਰ ਜਿਨ੍ਹਾਂ ਦਾ ਰਿਪਲਾਈ ਹੋ ਜਾਂਦਾ, ਫਿਰ ਦੁਬਾਰੇ ਰਿਪਲਾਈ ਕਰਨਾ ਮੁਸ਼ਕਲ ਹੋ ਜਾਂਦਾ ਕਿਉਂਕਿ ਥੱਲੇ ਚਲੇ ਜਾਂਦੇ ਮੈਸੇਜ, ਠੀਕ ਹੈ ਜੀ। ਸੋ ਇੱਕ ਵਾਰ ਤੁਸੀਂ ਆਪਦੇ ਪ੍ਰੋਪਰ ਜੋ ਮੈਸੇਜ ਲਿਖ ਕੇ ਆਪਾਂ ਨੂੰ ਪਾ ਸਕਦੇ ਹੋ ਤੇ ਤੁਹਾਨੂੰ ਤੁਹਾਡਾ ਡਾਈਟ ਪਲਾਨ ਮਿਲ ਜਾਵੇਗਾ। ਉਮੀਦ ਹੈ ਤੁਹਾਨੂੰ ਇਹ ਇਨੀਸ਼ੀਏਟਿਵ ਚੰਗਾ ਲੱਗਿਆ ਹੋਵੇਗਾ ਤੇ ਅਜਿਹੀ ਡਾਈਟ ਪਲਾਨ ਦੀ ਸਾਰੀ series, high jump, long jump ਕਿੱਦਾਂ ਕਰਨਾ ਹੈ, ਰਨਿੰਗ ਕਿਵੇਂ ਕਰਨੀ ਹੈ, ਕਿਉਂਕਿ ਰਨਿੰਗ ਵੀ ਆਪਾਂ ਵੀ ਇੱਕ ਵਾਰ ਕੱਢੀ ਹੋਈ ਹੈਗੀ ਪੰਜਾਬ ਪੁਲਿਸ ਦੀ। ਸੋ ਇਹਦੇ ਬਾਰੇ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਹੈ, ਤੁਹਾਨੂੰ ਕੋਈ ਵੀ ਪੈਸਾ ਕਿਤੇ ਖਰਚਣ ਦੀ ਲੋੜ ਨਹੀਂ ਕਿਉਂਕਿ ਸੀਰੀਜ਼ ਪੂਰੀ ਆਊਗੀ। ਸੋ ਇਹ ਗੱਲ ਦਾ ਧਿਆਨ ਰੱਖਿਓ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। 5000 ਸਬਸਕ੍ਰਾਈਬਰ ਹੋਣ ਤੇ ਇੱਕ ਬਹੁਤ ਵੱਡਾ ਗਿਵ ਅਵੇ ਕਰਨ ਜਾ ਰਹੇ ਹਾਂ, ਸੋ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Do like, subscribe, share and comment for next upcoming videos. Thank you, ਧੰਨਵਾਦ।